ਹਾਂਜੀ, ਸਤਿ ਸ੍ਰੀ ਅਕਾਲ ਜੀ। ਮਾਂਡਵੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਫੇਰ ਇੱਕ ਨਵੀਂ ਗੱਲਬਾਤ ਨਾਲ ਤੁਹਾਡੇ ਰੂਬਰੂ ਤੁਹਾਡਾ ਆਪਣਾ ਮਨਜੀਤ ਮੰਡਵੀ। ਗੱਲ ਬੜੇ ਪੁਰਾਣੇ ਸਮੇਂ ਦੀ ਹੈ, ਬਾਦਸ਼ਾਹ ਦੀ ਗੱਲ ਹੈ। ਕਹਿੰਦੇ ਕਿ ਇੱਕ ਬਾਦਸ਼ਾਹ ਨੂੰ ਅਜਿਹਾ ਮਾੜਾ ਰੋਗ ਲੱਗ ਗਿਆ ਕਿ ਉਸ ਬਾਰੇ ਨਾ ਦੱਸਣਾ ਹੀ ਚੰਗਾ ਹੈ। ਯੂਨਾਨ ਦੇ ਹਕੀਮਾਂ ਦੀ ਇੱਕ ਰਾਏ ਬਣ ਗਈ ਕਿ ਇਸ ਰੋਗ ਦੀ ਕੋਈ ਦਵਾਈ ਨਹੀਂ, ਸਿਵਾਏ ਇੰਨੇ ਹੀ ਗੁਣਾਂ ਵਾਲਾ ਆਦਮੀ। ਹਕੀਮਾਂ ਨੇ ਰਾਏ ਦੇ ਦਿੱਤੀ ਵੀ ਇਸ ਦਾ ਕੋਈ ਇਲਾਜ ਨਹੀਂ, ਸਿਵਾਏ ਇੰਨੇ ਹੀ ਗੁਣਾਂ ਵਾਲਾ ਆਦਮੀ ਦੇ ਪਿੱਤੇ ਦੀ ਲੋੜ ਹੈ ਇਸ ਵਾਸਤੇ। ਇੰਨੇ ਹੀ ਗੁਣਾਂ ਵਾਲਾ ਆਦਮੀ ਹੋਵੇ, ਜਿੰਨੇ ਗੁਣਾਂ ਵਾਲਾ ਰਾਜਾ ਆ, ਇੰਨੇ ਹੀ ਗੁਣਾਂ ਵਾਲਾ ਆਦਮੀ ਹੋਵੇ ਤੇ ਉਹਦੇ ਪਿੱਤੇ ਦੀ ਲੋੜ ਹੈ। ਚਲੋ ਗੱਲ ਹੋਈ, ਬਾਦਸ਼ਾਹ ਨੇ ਪਿੱਤਾ ਲਿਆਉਣ ਦਾ ਹੁਕਮ ਦੇ ਦਿੱਤਾ। ਬਾਦਸ਼ਾਹ ਸੀ, ਹੁਕਮ ਚਲਾ ਸਕਦਾ ਸੀ, ਕੁਛ ਵੀ ਹੋ ਸਕਦਾ ਸੀਗਾ, ਬਾਦਸ਼ਾਹ ਕੁਛ ਵੀ ਕਰਾ ਸਕਦਾ। ਚਲੋ ਜੀ, ਇੱਕ ਦਿਨ ਇੱਕ ਕਿਸਾਨ ਦੇ ਪੁੱਤਰ ਨੂੰ ਲੈ ਆਏ, ਜਿਸ ਵਿੱਚ ਉਸ ਰੋਗੀ ਵਾਲੇ ਚਿੰਨ੍ਹ ਸਨ ਜੋ ਯੂਨਾਨੀ ਹਕੀਮਾਂ ਨੇ ਪਰਖੇ ਹੋਏ ਸਨ, ਕਿਉਂਕਿ ਕਾਰੀਗਰ ਵੀ ਫਿਰ ਜਿਹੜੇ ਰੋਗ ਦੇ ਮਾਹਿਰ ਆ, ਉਹਨਾਂ ਦਾ ਹੁੰਦਾ ਆ, ਉਹਨਾਂ ਨੇ ਪਰਖ ਕੀਤੀ ਹੋਈ ਸੀਗੀ ਵੀ ਹਾਂ, ਉਹਨਾਂ ਨੇ ਦੇਖਿਆ ਵੀ ਇਹ ਮੁੰਡੇ ਦੇ ਵਿੱਚ ਸੇਮ ਗੁਣ ਨੇ, ਉਹ ਵੀ ਇੱਕ ਕਿਸਾਨ ਦਾ ਪੁੱਤਰ। ਮੁੰਡੇ ਦੇ ਮਾਪਿਆਂ ਨੂੰ ਸੱਦ ਕੇ ਉਹਨਾਂ ਨਾਲ ਰਾਏ ਕੀਤੀ ਗਈ, ਉਹਨਾਂ ਨਾਲ ਗੱਲਬਾਤ ਕੀਤੀ ਗਈ, ਬੇਅੰਤ ਦੌਲਤ ਦੇ ਕੇ ਉਸ ਨੂੰ ਰਜ਼ਾਮੰਦ ਕਰ ਲਿਆ। ਮੁੰਡੇ ਦੇ ਮਾਪਿਆਂ ਨੂੰ ਮਾਇਆ ਨਾਲ ਮਾਲੋ ਮਾਲ ਕਰਕੇ, ਜਿੰਨੀ ਮਾਇਆ ਚਾਹੀਦੀ ਹੈ, ਸਮਝ ਲਓ ਕਿ ਇੱਕ ਬਲੱਡ ਮਨੀ ਦੇ ਦਿੱਤੀ ਵੀ, ਮਤਲਬ ਕਿ ਜਿੱਦਾਂ ਬਲੱਡ ਮਨੀ ਦੇ ਦਿੱਤੀ ਵੀ ਸਾਨੂੰ ਇਹ ਚਾਹੀਦਾ ਆ। ਬੇਅੰਤ ਦੌਲਤਾਂ ਦੇ ਕੇ ਉਸ ਨੂੰ ਰਜ਼ਾਮੰਦ ਕਰ ਲਿਆ। ਕਾਜ਼ੀ ਨੇ ਫੈਸਲਾ ਦੇ ਦਿੱਤਾ ਕਿ ਬਾਦਸ਼ਾਹ ਦੀ ਸੁਰੱਖਿਆ ਲਈ ਪਰਜਾ ਵਿੱਚੋਂ ਇੱਕ ਆਦਮੀ ਦਾ ਖੂਨ ਕਰਨਾ ਠੀਕ ਹੈ, ਵੀ ਜੇ ਇੱਕ ਆਦਮੀ ਪਰਜਾ ਦੇ ਵਿੱਚੋਂ ਆਪਣੀ ਜਾਨ ਦੇ ਦੇਵੇ ਤੇ ਜਾਇਜ਼ ਆ।
ਬਾਦਸ਼ਾਹ ਦੀ ਸੁਰੱਖਿਆ ਲਈ ਪਰਜਾ ਵਿੱਚੋਂ ਇੱਕ ਆਦਮੀ ਦਾ ਖੂਨ ਕਰਨਾ ਠੀਕ ਸਮਝਦੇ ਸੀਗੇ। ਜਦੋਂ ਜੱਲਾਦ ਨੇ ਮਾਰਨ ਦਾ ਇਰਾਦਾ ਕੀਤਾ ਤਾਂ ਮੁੰਡਾ ਅਸਮਾਨ ਵੱਲ ਆਪਣਾ ਸਿਰ ਕਰਕੇ ਹੱਸਣ ਲੱਗ ਪਿਆ। ਬਾਦਸ਼ਾਹ ਨੇ ਹੱਸਣ ਦਾ ਕਾਰਨ ਪੁੱਛਿਆ। ਉਸ ਨੇ ਉੱਤਰ ਦਿੱਤਾ ਕਿ ਪੁੱਤਰ ਦਾ ਨਖਰਾ ਮਾਪਿਆਂ ਤੇ ਹੁੰਦਾ ਹੈ। ਪੁੱਤਰ ਦਾ ਜੋ ਨਖਰਾ ਹੈ, ਬਚਪਨਾ ਹੈ, ਜੋ ਵੀ ਹੈ, ਉਹ ਮਾਂ ਪਿਓ ਤੇ ਗਿਲਾ ਸ਼ਿਕਵਾ ਜੋ ਕਰਨਾ ਉਹਨੇ, ਉਹ ਤੇ ਨਖਰਾ ਹੁੰਦਾ ਵੀ ਹੁੰਦਾ, ਹੈ ਨਾ। ਤੇ ਝਗੜਾ ਕਾਜ਼ੀ ਨੇ ਨਿਬੇੜਨਾ ਹੁੰਦਾ ਆ। ਜੇ ਕੋਈ ਝਗੜਾ ਹੋਇਆ ਕਿਸੇ ਦਾ, ਕੋਈ ਕਾਰੋਬਾਰ ਜਾਂ ਕੋਈ ਲੈ ਕੇ ਜਾਂਦਾ, ਆਪਣਾ ਮਸਲਾ ਲੈ ਕੇ ਜਾਂਦਾ, ਤੇ ਝਗੜਾ ਕਾਜ਼ੀ ਨੇ ਨਿਬੇੜਨਾ ਹੁੰਦਾ। ਅੱਗੇ ਲਿਆਂਦਾ ਜਾਂਦਾ ਹੈ ਤਾਂ ਇਨਸਾਫ ਬਾਦਸ਼ਾਹ ਤੋਂ ਮੰਗੀਦਾ ਹੈ। ਉਸ ਤੋਂ ਬਾਅਦ ਜੇ ਕੋਈ ਇਨਸਾਫ ਮੰਗਣਾ ਤੇ ਉਹ ਬਾਦਸ਼ਾਹ ਤੋਂ ਮੰਗਿਆ ਜਾਂਦਾ ਹੈ। ਕਾਜ਼ੀ ਨੇ ਕਤਲ ਦਾ ਹੁਕਮ ਸੁਣਾ ਦਿੱਤਾ ਆ। ਬਾਦਸ਼ਾਹ ਆਪਣੀ ਭਲਾਈ ਲਈ ਮੇਰੀ ਮੌਤ ਵਿੱਚ ਆਪਣੀ ਜਾਨ ਵੇਖਦਾ ਆ। ਪਰਮ ਪਰਮਾਤਮਾ ਤੋਂ ਬਿਨਾਂ ਮੇਰਾ ਕੋਈ ਸੁਣਵਾਈ ਨਹੀਂ। ਉਸ ਅਕਾਲ ਪੁਰਖ ਤੋਂ ਬਿਨਾਂ ਮੇਰੀ ਕੋਈ ਸੁਣਵਾਈ ਨਹੀਂ। ਮਾਪਿਆਂ ਨੇ ਮੈਨੂੰ ਵੇਚਤਾ, ਕਾਜ਼ੀ ਨੇ ਫਤਵਾ ਸੁਣਾ ਤਾ। ਜਿਹੜਾ ਕਾਜ਼ੀ ਮਸਲੇ ਹੱਲ ਕਰਦਾ ਆ, ਗੁੱਡ ਦਾ ਪੈਗਾਮ ਦਿੰਦਾ ਆ, ਉਹਨੇ ਇਹ ਫਤਵਾ ਦੇ ਦਿੱਤਾ ਕਿ ਇੱਕ ਬੰਦੇ ਦੀ ਪਰਜਾ ਚੋਂ ਮੌਤ ਹੋ ਜਾਏ ਤਾਂ ਕੋਈ ਗੱਲ ਨਹੀਂ। ਤੇ ਰਾਜਾ ਉਹਦੀ ਮੌਤ ਦੇ ਵਿੱਚੋਂ ਆਪਣੀ ਜ਼ਿੰਦਗੀ ਦੇਖਦਾ ਆ। ਹੁਣ ਪਰਮਾਤਮਾ ਤੋਂ ਬਿਨਾਂ ਮੇਰੀ ਕੋਈ ਸੁਣਵਾਈ ਨਹੀਂ। ਉਹ ਮੁੰਡਾ ਕਹਿੰਦਾ, ਮੈਂ ਤੇਰੇ ਜ਼ੁਲਮ ਦੀ ਕਿਸ ਅੱਗੇ ਫਰਿਆਦ ਕਰਾਂ? ਰਾਜੇ ਨੂੰ ਮੁੰਡਾ ਕਹਿੰਦਾ, ਮੈਂ ਜੋ ਤੂੰ ਮੇਰੇ ਤੇ ਜ਼ੁਲਮ ਕਰਨ ਲੱਗਾ ਆ, ਵੀ ਮੈਂ ਇਸ ਦੀ ਕਿਸ ਅੱਗੇ ਫਰਿਆਦ ਕਰਾਂ? ਤੇਰੇ ਪਾਸੋਂ ਹੀ ਤੇਰੇ ਵਿਰੋਧ ਸ਼ਿਕਾਇਤ ਦਾ ਇਨਸਾਫ ਮੰਗਦਾ ਮੈਂ। ਤੂੰ ਰਾਜਾ ਆ, ਰਾਜਾ ਤੋਂ ਮੈਂ ਤੇਰਾ ਇਨਸਾਫ ਮੰਗਦਾ ਆ, ਪਰਮਾਤਮਾ ਦਾ ਰੂਪ ਜਾਣ ਕੇ ਵੀ ਮੈਂ ਤੇਰੇ ਜ਼ੁਲਮ ਦੀ ਕਿਸ ਅੱਗੇ ਫਰਿਆਦ ਕਰਾਂ, ਤੇਰੇ ਪਾਸੋਂ ਹੀ ਤੇਰਾ ਵਿਰੋਧ ਸ਼ਿਕਾਇਤ ਦਾ ਇਨਸਾਫ ਮੰਗਦਾ। ਬਾਦਸ਼ਾਹ ਉੱਤੇ ਇਸ ਗੱਲ ਦਾ ਇੰਨਾ ਪ੍ਰਭਾਵ ਪਿਆ ਕਿ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਉਸ ਨੇ ਕਿਹਾ ਕਿ ਅਜਿਹੇ ਬੇਗੁਨਾਹ ਬੱਚੇ ਨਾਲੋਂ ਮੇਰਾ ਮਰਨਾ ਚੰਗਾ। ਬਾਦਸ਼ਾਹ ਨੇ ਉਸ ਦਾ ਸਿਰ ਤੇ ਅੱਖਾਂ ਚੁੰਮੀਆਂ, ਬੁੱਕਲ ਵਿੱਚ ਲਿਆ ਤੇ ਛੱਡ ਦਿੱਤਾ। ਅਣਗਿਣਤ ਮਾਇਆ ਨਾਲ ਮਾਲਾਮਾਲ ਕਰ ਦਿੱਤਾ। ਕਿਹਾ ਜਾਂਦਾ ਕਿ ਉਹ ਬਾਦਸ਼ਾਹ, ਜਦੋਂ ਬਾਦਸ਼ਾਹ ਨੇ ਉਸ ਮੁੰਡੇ ਨੂੰ ਕੁਛ ਮਾਇਆ ਦੇ ਕੇ ਉੱਤੇ ਤਰਸ ਕਰਕੇ ਵੀ ਮੇਰੀ ਮੌਤ ਨਾਲੋਂ ਇਹਦੀ ਮੌਤ ਨਾਲੋਂ ਮੇਰੀ ਮੌਤ ਹੋਣੀ ਚੰਗੀ ਹੈ। ਵੀ ਜੋ ਮੁੰਡੇ ਨੇ ਦੱਸੀਆਂ ਗੱਲਾਂ ਬਾਤਾਂ, ਆਪਣਾ ਉਹਦੇ ਅੱਗੇ ਫਰਿਆਦ ਕੀਤੀ। ਤੇ ਕਹਿੰਦੇ ਨੇ ਕਿ ਬਾਦਸ਼ਾਹ ਇੱਕ ਹਫ਼ਤੇ ਦੇ ਵਿੱਚ ਉਹ ਰੋਗ ਤੋਂ ਅਰੋਗ ਹੋ ਗਿਆ ਸੀਗਾ। ਇਹ ਭਲੇ ਜ਼ਮਾਨੇ ਦੀਆਂ ਗੱਲਾਂ ਆ, ਚੰਗੇ ਬਾਦਸ਼ਾਹਾਂ ਦੀਆਂ ਗੱਲਾਂ ਆ, ਨਾ ਕਿ ਅੱਜ ਕੱਲ੍ਹ ਦੇ ਹੁਕਮਰਾਨਾਂ ਦੀਆਂ ਗੱਲਾਂ ਨੇ। ਅੱਜ ਕੱਲ੍ਹ ਦੇ ਹੁਕਮਰਾਨ ਜਿਹੜੇ ਨੇ, ਉਹ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ ਹੈਗੇ। ਸੋ ਮੇਰਾ ਕਹਿਣ ਦਾ ਮਤਲਬ ਹੈ ਵੀ ਭਲੇ ਸਮੇਂ ਦੇ ਵਿੱਚ ਬਹੁਤ ਕੁਛ ਚੰਗਾ ਵੀ ਸੀਗਾ। ਇਹ ਕਹਾਣੀ ਤੋਂ ਸਿੱਖਿਆ ਮਿਲਦੀ ਹੈ ਕਿ ਅੱਜ ਕੱਲ੍ਹ ਦੇ ਜਿਹੜੇ ਹੁਕਮਰਾਨ ਨੇ, ਉਹ ਆਪਣੇ ਵਾਸਤੇ ਕੁਛ ਵੀ ਕਰ ਸਕਦੇ ਨੇ। ਹੁਕਮਰਾਨ ਕੀ, ਆਮ ਇਨਸਾਨ ਵੀ ਆਪਣੇ ਵਾਸਤੇ ਉਹ ਕਿਸੇ ਦਾ ਵੀ ਕਤਲ, ਕੁਛ ਵੀ ਕਰ ਸਕਦਾ, ਉਹ ਹਰ ਹੱਦਾਂ ਟੱਪ ਜਾਂਦਾ ਹੈ। ਤੇ ਉਹ ਸਿਆਣਾ ਬਾਦਸ਼ਾਹ ਸੀਗਾ, ਉਹ ਬਾਦਸ਼ਾਹ ਨੇ ਸਿਆਣਪ ਵਰਤੀ। ਉਹਨੇ ਸੋਚਿਆ ਕਿ ਜੇ ਉਹਨੇ ਤਰਸ ਕੀਤਾ ਉਹ ਬੱਚੇ ਤੇ, ਤੇ ਪਰਮਾਤਮਾ ਨੇ ਉਹਦੇ ਤੇ ਤਰਸ ਕੀਤਾ। ਅੱਜ ਕੱਲ੍ਹ ਨਾ ਬੰਦਾ ਤਰਸ ਕਰਦਾ ਆ ਤੇ ਪਰਮਾਤਮਾ ਨੇ ਤੇ ਫਿਰ ਕਿੱਥੋਂ ਕਰਨਾ ਆ। ਅੰਤ ਕਿੱਦਾਂ ਦਾ ਹੁੰਦਾ ਆ, ਇਹ ਆਪ ਸਭ ਨੂੰ ਪਤਾ ਹੀ ਆ, ਸਭ ਭਲੀ ਭਾਂਤੀ ਜਾਣਦੇ ਹੋ। ਤੇ ਜੇ ਵੀਡੀਓ, ਗੱਲਾਂ ਬਾਤਾਂ ਮੇਰੀਆਂ ਵਧੀਆ ਲੱਗੀਆਂ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋ ਜੀ। ਤੇ ਫਿਰ ਆਪ ਜੀ ਦੇ ਕਚਹਿਰੀ ਵਿੱਚ ਕੋਈ ਵਧੀਆ ਗੱਲਬਾਤ ਇੱਦਾਂ ਹੀ ਲੈ ਕੇ ਹਾਜ਼ਰ ਹੋਵਾਂਗੇ ਜੀ। ਮਾਂਡਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਇਹਦੇ ਤੇ ਤੁਹਾਨੂੰ ਵਧੀਆ ਗੱਲਾਂ ਸੁਣਨ ਨੂੰ ਮਿਲਣਗੀਆਂ। ਮਿਲਦੇ ਹਾਂ ਜੀ ਕਿਸੇ ਵਧੀਆ ਅਪਡੇਟ ਨਾਲ। ਸਤਿ ਸ੍ਰੀ ਅਕਾਲ, ਧੰਨਵਾਦ ਵੇਖਣ ਵਾਸਤੇ।